ਤੇ ਜਿੱਥੇ ਸਰਬੱਤ ਖਾਲਸਾ ਬੁਲਾਇਆ ਗਿਆ, ਬਾਬਾ ਸੁਖਦੇਵ ਸਿੰਘ ਭੁੱਚੋਂ ਵਾਲੇ ਨੇ ਇਹ ਗੱਲ ਕਹੀ ਆਪਣੇ ਇੱਕ ਸੇਵਾਦਾਰ ਨੂੰ, ਕਹਿੰਦੇ ਵੀ ਪੰਥ ਖਾਲਸੇ ਨੇ ਇਕੱਠਾ ਹੋਣਾ ਹੈ, ਕੋਈ ਨਹੀਂ ਜੇ ਸਰਕਾਰਾਂ ਤੇਰੇ ਕਨੀ ਝਾਕਣਗੀਆਂ ਵੀ ਮਾੜਾ ਵੀ ਹੋ ਜਾਊਗਾ, ਪਰ ਆਪਾਂ ਪੰਥ ਦੀ ਸੇਵਾ ਵੱਧ ਚੜ੍ਹ ਕੇ ਕਰਨੀ ਆ।
ਹੂੰ ਹੂੰ
ਤੇ ਉਹ ਜਿਹੜੀ ਜਗ੍ਹਾ ਦੇਣ ਵਾਲਾ ਉਹ ਇੱਕ ਨਾਨਕਸਰ ਦਾ ਸੰਗੀ ਸੀਗਾ, ਭਰਾ ਛੋਟਾ, ਉਹ ਸ਼ੇਰਾ ਉਹਨੂੰ ਕਹਿੰਦੇ ਆ।
ਹੂੰ ਹੂੰ
ਉਹਨੇ ਪਰਵਾਹ ਨਹੀਂ ਕੀਤੀ, ਪੰਜ ਕਿੱਲੇ ਉਹਨੇ ਉਸੇ ਟਾਈਮ ਸੰਗਤ ਵਾਸਤੇ ਵਿਹਲੇ ਕਰਤੇ ਵੀ ਸਾਨੂੰ ਜ਼ਮੀਨ ਦਾ ਲਾਲਚ ਨਹੀਂ, ਸਾਡਾ ਖਾਲਸਾ ਇਕੱਠਾ ਹੋਵੇ। ਹੁਣ ਤੁਸੀਂ ਨਾਨਕਸਰ ਨੂੰ ਇੱਥੇ ਕਿਵੇਂ ਮਾੜਾ ਕਹਿ ਦੋਗੇ?
ਹੂੰ
ਔਰ ਉਦੋਂ ਬਾਅਦ ਜਿੱਥੇ ਸਰਬੱਤ ਖਾਲਸਾ ਇਕੱਠਾ ਹੋਇਆ, ਬਾਬੇ ਭੁੱਚੋਂ ਵਾਲਿਆਂ ਨੇ ਮੁੜ ਕੇ ਉਸ ਪਰਿਵਾਰ ਨੂੰ ਜਗ੍ਹਾ ਨਹੀਂ ਵਰਤਣ ਦਿੱਤੀ।
ਹੂੰ
ਉਹ ਉਹ ਕਹਿੰਦੇ ਇੱਥੇ ਹੁਣ ਖਾਲਸਾ ਆ ਗਿਆ, ਖਾਲਸੇ ਦੇ ਚਰਨ ਪੈ ਗਏ, ਪੰਜਾਂ ਕਿੱਲਿਆਂ 'ਚ ਸਕੂਲ ਬਣਿਆ ਹੋਇਆ ਉੱਥੇ ਇੱਕ ਹਜ਼ਾਰ ਬੱਚਾ ਉੱਥੇ ਸਕੂਲ 'ਚ ਪੜ੍ਹਾਈ ਲੈ ਰਿਹਾ।
ਹੂੰ ਹਾਂ ਹੂੰ
ਤੇ ਮੈਂ ਹਮੇਸ਼ਾ ਬੇਨਤੀ ਕੀਤੀ ਆ, ਸੀ ਬੀ ਐਸ ਈ ਦੀ ਪੜ੍ਹਾਈ ਆ ਉਹਨਾਂ ਦੇ ਸਕੂਲ 'ਚ, ਸਵੇਰ ਨੂੰ ਉੱਥੇ ਅਰਦਾ ਅਰਦਾਸ ਕਰਕੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਫੇਰ ਕਲਾਸਾਂ 'ਚ ਬੱਚੇ ਜਾਂਦੇ ਆ।
ਹੂੰ
ਸ਼ਨੀਵਾਰ ਨੂੰ ਤੇ ਉੱਥੇ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਬੱਚਿਆਂ ਨੂੰ ਪੜ੍ਹਾਈ ਜਾਂਦੀ ਆ। ਤੇ ਜਦੋਂ ਨੂੰ ਬੱਚਾ ਨੌਵੀਂ ਕਲਾਸ ਤੱਕ ਜਾਂਦਾ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਾ ਦਿੱਤੀ ਜਾਂਦੀ ਆ।
ਹੂੰ
ਤੁਸੀਂ ਇਹ ਦੱਸੋ ਵੀ ਇਦੋਂ ਵੱਡਾ ਪ੍ਰਚਾਰ ਕੀ ਹੋਊਗਾ? ਔਰ ਔਰ ਵੱਡੀ ਗੱਲ, ਰੁਪਈਆ ਵੀ ਨਹੀਂ ਲੈਂਦੇ ਉਹ, ਇੱਕ ਰੁਪਈਆ ਵੀ ਨਹੀਂ ਲੈਂਦੇ। ਮੈਂ ਆਪਾਂ ਇਹ ਲੋਕਾਂ ਨੂੰ ਦਿਖਾਵਾਂਗੇ। ਕਈ ਪਹਿਲੇ ਮੇਰੀ ਇੰਟਰਵਿਊ ਹੋਈ ਸੀ, ਕਹਿੰਦੇ ਕਿੱਥੇ ਨੇ ਸਕੂਲ, ਕੁਛ ਜ਼ਿਆਦਾ ਨਹੀਂ ਦੱਸਦੇ।
ਹੂੰ
ਅੜਤਾਲੀ ਹਜ਼ਾਰ ਬੱਚਾ ਮੈਂ ਗਿਆ ਸੀ, ਅੜਤਾਲੀ ਤੋਂ ਬਵੰਜਾ ਹਜ਼ਾਰ ਤਾਂ ਹੋ ਸਕਦਾ, ਪਰ ਅੜਤਾਲੀ ਤੋਂ ਘੱਟ ਨਹੀਂ ਸਕਦੇ।
ਘੱਟ ਨਹੀਂ।
ਫੀਸ ਕੀ ਆ? ਤੁਸੀਂ ਕੇਸ ਰੱਖਣੇ ਨੇ, ਮਾਤਾ ਪਿਤਾ ਨੇ ਕੇਸ ਰੱਖਣੇ, ਅੰਮ੍ਰਿਤ ਛਕਣਾ ਤੇ ਗੁਰੂ ਸਾਹਿਬ ਦੇ ਲੜ ਲੱਗਣਾ ਆ, ਉਹਨਾਂ ਦੀ ਪੜ੍ਹਾਈ ਦੀ ਫੀਸ। ਨਹੀਂ ਪਤਾ, ਪਰੋਸ ਹੀ ਨਹੀਂ ਰਹੇ ਲੋਕੀ, ਕਰ ਹੀ ਨਹੀਂ ਰਹੇ।
ਹੂੰ ਹੂੰ
ਹੁਣ ਤੁਸ ਤੁਹਾਨੂੰ ਮੈਂ ਦੱਸਦਾ, ਬਾਬੇ ਭੁੱਚੋ ਵਾਲਿਆਂ ਦੇ ਮੂੰਹ ਚੋਂ ਖੂਨ, ਐਕਸੀਡੈਂਟ ਹੋ ਗਿਆ, ਚੌਦਾਂ ਵਾਰੀ ਤਾਂ ਉਹਨਾਂ ਦੇ ਸਰੀਰ ਦਾ ਆਪਰੇਸ਼ਨ ਹੋਇਆ ਹੋਇਆ, ਤੇ ਬੰਦਾ ਫੇਰ ਸਾਰੀ ਸਾਰੀ ਰਾਤ ਭਜਨ 'ਚ ਬੈਠਾ ਰਹਿੰਦਾ, ਰੈਣ ਸਬਾਈਆਂ 'ਚ ਬੈਠਾ ਰਹਿੰਦਾ।
ਹੂੰ
ਇਦੋਂ ਵੱਡੀ ਭਗਤੀ ਕਿਹੜੀ ਆ? ਅੜਤਾਲੀ ਹਜ਼ਾਰ ਬੱਚਾ ਹੈ ਤਾਂ ਗੁਰਸਿੱਖਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਿਹਾ, ਤੁਸੀਂ ਉਹਨੂੰ ਕਿਉਂ ਨਹੀਂ ਪ੍ਰਮੋਟ ਕਰ ਰਹੇ? ਤੇ ਇੱਕ ਨਾਨਕਸਰ 'ਚ ਇੱਕ ਬੰਦੇ ਨੇ ਗਲਤੀ ਕਰਤੀ, ਉਹਨੂੰ ਚੱਕ ਕੇ ਨਾਨਕਸਰ ਆਏ ਆ, ਠਾਠਾਂ ਐ ਨੇ ਠਾਠਾਂ, ਮਤਲਬ ਉਹ ਗਲਤ ਆ ਨਾ।
ਹੂੰ। ਅੱਛਾ ਬਾਬੇ, ਤੁਹਾਡੇ ਵਿਆਹ ਦੇ ਉੱਤੇ ਬਹੁਤ ਸੈਲੀਬ੍ਰਿਟੀ ਪਹੁੰਚੇ, ਰਣਜੀਤ ਸਿੰਘ ਢੱਡਰੀਆਂ ਵਾਲੇ ਉਹ ਵੀ ਪਹੁੰਚੇ।
ਹਾਂਜੀ ਹਾਂਜੀ
ਚੰਗੇ ਟਾਈਮ ਤੇ ਕਹਿੰਦੇ ਸਾਰੇ ਆਉਂਦੇ ਨੇ, ਜਦੋਂ ਕਿਸੇ ਤੇ ਮਾੜਾ ਟਾਈਮ ਆ ਜਾਵੇ ਉਦੋਂ ਇਕੱਠਾ ਕਰਨਾ ਪੈਂਦਾ ਵੀ ਬਈ ਆ ਜਾਓ, ਅੱਜ ਇਹ ਗੱਲਬਾਤ ਹੋਈ ਹੈ, ਕਿਉਂਕਿ ਮੈਂ ਤੁਹਾਡੇ ਨਾਲ ਫੇਸ ਕੀਤਾ, ਚੀਜ਼ਾਂ ਦੇਖੀਆਂ ਨਾ ਸਾਰਾ ਕੁਛ ਨਾ।
ਹਾਂਜੀ ਜੀ, ਹਾਂ ਹਾਂ ਬਿਲਕੁਲ ਜੀ ਬਿਲਕੁਲ।
ਕੀ ਲੱਗਦਾ ਕਿ ਜਦੋਂ ਜੇ ਤੁਹਾਡੇ ਤੇ ਕੋਈ ਮਾੜਾ ਟਾਈਮ ਆਉਂਦਾ, ਉਹੀ ਸੈਲੀਬ੍ਰਿਟੀ ਉਹੀ ਸਾਰੇ ਤੁਹਾਡੇ ਨਾਲ ਖੜਨਗੇ?
ਹੂੰ ਅਸਲ ਵਿੱਚ ਮੈਂ ਤੁਹਾਨੂੰ ਦੱਸਦਾ, ਆਪਾਂ ਇਹ ਇਹ ਆਸ ਰੱਖ ਕੇ ਕਿਉਂ ਜਿਉਣਾ?
ਹੂੰ
ਕਿਹੜੀ ਗੱਲੋਂ ਆਪਾਂ ਆਸ ਰੱਖੀਏ ਕਿਸੇ ਤੇ?
ਹੂੰ
ਜੇ ਮੈਂ ਆਪਦੇ ਦੀਵਾਨ ਦਾ ਡੇਢ ਲੱਖ ਰੁਪਇਆ ਹੁਣ ਲੈ ਰਿਹਾ ਤਾਂ ਮੈਂ ਲੈ ਰਿਹਾ ਨਾ, ਜੇ ਮੈਂ ਲੱਖ ਰੁਪਏ ਮੈਨੂੰ ਲੋਕੀ ਦੇ ਰਹੇ ਤਾਂ ਮੈਂ ਲੈ ਰਿਹਾ ਨਾ।
ਹੂੰ ਹੂੰ ਬਿਲਕੁਲ।
ਤੇ ਮੈਂ ਕਹਾਂ ਵੀ ਕੱਲ੍ਹ ਨੂੰ ਵੀ ਦੇਖੋ ਜੀ ਮੇਰੇ ਹਾਲਾਤ ਕੀ ਨੇ, ਪੰਥ ਨੇ ਮੇਰਾ ਸਾਥ ਨਹੀਂ ਦਿੱਤਾ ਹੈਗਾ, ਉਹ ਤੇ ਪੰਥ ਦੀ ਗਲਤੀ ਨਹੀਂ ਹੈਗੀ।
ਹੂੰ ਬਿਲਕੁਲ।
ਮੈਨੂੰ ਪੰਥ ਨੇ ਨਹੀਂ ਕਿਹਾ ਵੀ ਤੂੰ ਕੀਰਤਨ ਕਰ, ਮੈਂ ਆਪਦੇ ਆਪ ਤੁਰਿਆ ਹੋਇਆ, ਠੀਕ ਆ ਨਾ।
ਹੂੰ ਹੂੰ ਬਿਲਕੁਲ।
ਤੇ ਪੰਥ ਨੂੰ ਥੋੜ੍ਹੀ ਮਿਹਣਾ ਦਊਂਗਾ ਮੈਂ। ਮੰਨ ਲਓ ਮੇਰੇ ਤੇ ਕੋਈ ਮੁਸੀਬਤ ਆ ਗਈ ਵੀ ਮੈਂ ਮਰ ਗਿਆ, ਮੇਰਾ ਕੋਈ ਸਾਥ ਨਹੀਂ ਦਿੰਦਾ, ਮੈਂ ਹੜ ਗਿਆ ਜੀ, ਐਂ ਜੀ, ਅਸੀਂ ਆਹ ਕਰਿਆ ਆਹ ਕਰਿਆ। ਜੇ ਮੈਂ ਗੀਤ ਕਰ ਰਿਹਾ ਤਾਂ ਡੇਢ ਲੱਖ ਰੁਪਏ ਮੇਰੀ ਵੋਕਲ ਦਾ ਮਿਲ ਰਿਹਾ ਮੈਨੂੰ, ਤੇ ਕੱਲ੍ਹ ਨੂੰ ਕੋਈ ਕਵੇ ਵੀ ਹਾਂ ਵੀ ਮੈਂ ਤਾਂ ਪੰਜਾਬ ਬਾਰੇ ਸੱਚ ਗਾਇਆ ਜੀ, ਮੈਂ ਇਕੱਲੇ ਨੇ ਇੱਦਾਂ ਕਰਿਆ, ਮਿਹਣਾ ਨਹੀਂ ਹੈਗਾ ਕਿਸੇ ਦੇ ਸਿਰ ਤੇ।
ਹੂੰ ਹੂੰ ਹੂੰ
ਮੰਨ ਕੇ ਚਲੋ ਇਹ ਇਹ ਚੀਜ਼ ਆਪਾਂ ਹਮੇਸ਼ਾ, ਮੈਂ ਆਪਦੀ ਆਡੀਅੰਸ ਨੂੰ, ਆਪਦੇ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿੱਦਣ ਤੁਹਾਡੇ ਤੇ ਭੀੜ ਪਊਗੀ, ਤੁਸੀਂ ਹੀ ਝੱਲਣੀ ਆ ਤੇ ਤੁਸੀਂ ਹੀ ਉਹਦਾ ਸਾਹਮਣਾ ਕਰਨਾ ਹੈ।
ਹੂੰ ਹੂੰ। ਬਿਲਕੁਲ।
ਤੁਹਾਨੂੰ ਹੌਸਲਾ ਦੇਣ ਵਾਲੇ, ਗੱਲਾਂ ਬਾਤਾਂ ਕਰਨ ਵਾਲੇ, ਇੱਕ ਦੋ ਸਾਥ ਦੇਣ ਵਾਲੇ ਉੱਥੇ ਤੱਕ ਸਾਥ ਦੇਣਗੇ ਜਿੱਥੋਂ ਤੱਕ ਬਣਦਾ ਹੈ।
ਬੰਦ।
ਪਰ ਜੇ ਤੁਸੀਂ ਕਹੋ ਵੀ ਤੁਹਾਡੇ ਪਿੱਛੇ ਕੋਈ ਮਰੂਗਾ, ਇਹ ਕਿਸੇ ਨੇ ਵੀ ਨਹੀਂ ਕਰਨਾ ਹੈਗਾ।
ਹੂੰ।
ਜੇ ਤੁਸੀਂ ਕਹੋ ਵੀ ਹਾਂ ਵੀ ਬਹੁਤ ਵੱਡੇ ਲੈਵਲ ਤੇ, ਨਾ ਨਾ ਨਾ, ਭੀੜ ਤੁਹਾਡੇ ਤੇ ਪਈ ਆ ਤੇ ਤੁਸੀਂ ਹੀ ਨਜਿੱਠਣੀ ਆ।
ਹੂੰ। ਹੂੰ।
ਆਸੇ-ਪਾਸੇ ਵਾਲੇ ਬੰਦੇ ਹੌਸਲਾ ਦਿੰਦੇ ਹੁੰਦੇ ਨੇ ਤੇ ਉਹ ਸਾਰੇ ਦਿੰਦੇ ਹੀ ਆ।
ਹੂੰ। ਹੂੰ।
ਪਰ ਆਪਾਂ ਕਿਸੇ ਨੂੰ ਇਹ ਕਿਸੇ ਨਾਲ ਸ਼ਿਕਵਾ ਵੀ ਕਿਸੇ ਤੇ ਕਿਉਂ ਕਰੀਏ ਵੀ ਮੈਂ ਤਾਂ ਉਦੋਂ ਮਰਨ ਲੱਗਿਆ ਸੀ, ਤੂੰ ਮੈਨੂੰ ਬਚਾਉਣ ਕਿਉਂ ਨਹੀਂ ਆਇਆ ਬਈ, ਠੀਕ ਆ ਨਾ।
ਹੂੰ। ਹੂੰ।
ਹੁਣ ਮੰਨ ਕੇ ਚੱਲੋ ਵੀ ਜੇ ਅਸਲ ਵਿੱਚ ਉਹ ਸਾਰੇ ਆਏ ਨੇ, ਜੇ ਜੇ ਕੋਈ ਦੁੱਖ ਦੇ ਸਮੇਂ 'ਚ ਕਿਸੇ ਨੇ ਪ੍ਰਗਟਾਵਾ ਕਰਤਾ ਆ ਕੇ ਤਾਂ ਸਾਨੂੰ ਹਮੇਸ਼ਾ ਯਾਦ ਰਹਿੰਦਾ ਹੈ।
ਹੂੰ।
ਜੇ ਕੋਈ ਨਹੀਂ ਆਇਆ ਤਾਂ ਉਹ ਤੇ ਸ਼ਿਕਵਾ ਕੋਈ ਨਹੀਂ ਹੈਗਾ, ਠੀਕ ਆ ਨਾ।
ਹੂੰ।
ਵੀ ਇਸ ਕਰਕੇ ਹੁਣ ਸੈਲੀ ਵਿਆਹ 'ਤੇ ਸਾਰੇ ਸੈਲੀਬ੍ਰਿਟੀ ਆਏ ਸੀ, ਸਾਰੇ ਪਿਆਰ ਕਰਦੇ ਨੇ, ਤੇ ਕੱਲ੍ਹ ਨੂੰ ਮੈਂ ਕਹਾਂ ਮੈਨੂੰ ਦੁੱਖ ਆਵੇ ਤੇ ਦੁੱਖ ਵਿੱਚ ਵੀ ਮੇਰੇ ਆਉਣ, ਕੋਈ ਆਵੇ ਨਾ ਆਵੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਜਾਣ, ਪਿੱਛੇ ਰਹਿ ਕੀ ਗਿਆ?
ਹੂੰ। ਹੂੰ। ਕਿਆ ਬਾਤ।
ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ।
ਹੂੰ।
ਜੇ ਗੁਰੂ ਸਾਹਿਬ ਨਾਲ ਨੇ ਫਿਰ ਤੁਹਾਨੂੰ ਅਸਲ ਵਿੱਚ ਮੈਂ ਤਾਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਤੇ ਭਰੋਸਾ ਰੱਖਣ ਵਾਲਾ ਸਿੱਖ ਹਾਂ।
ਹੂੰ। ਹੂੰ।
ਦਿਲ ਵਿੱਚ ਹਮੇਸ਼ਾ ਇਹੀ ਹੁੰਦਾ ਵੀ ਆਸ ਬੰਦੇ ਤੇ ਰੱਖੀ ਹੋਈ ਮਾਰ ਸਕਦੀ ਆ, ਗੁਰੂ ਤੇ ਰੱਖੀ ਹੋਈ ਤਾਰ ਦਿੰਦੀ ਆ, ਹਨਾ।
ਹੂੰ। ਗੁਰੂ ਤੇ।
ਤੇ ਆਪਾਂ ਕਿਉਂ ਕਿਸੇ ਬੰਦੇ ਤੇ ਆਸ ਰੱਖਣੀ ਕਿਉਂ ਆ, ਹਨਾ?
ਹੂੰ, ਬਿਲਕੁਲ। ਹੂੰ।
ਪਿਆਰ ਆਪਣਾ ਸਾਰਿਆਂ ਨਾਲ ਆ, ਪਰ ਇਹ ਕਦੇ ਵੀ ਸ਼ਿਕਵਾ ਨਹੀਂ ਹੈਗਾ ਵੀ ਅਸੀਂ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਜਿਸ ਸ਼ਹੀਦੀ ਵਿੱਚ ਸਵਾਰਥ ਆ ਜੇ ਉਹ ਸ਼ਹੀਦੀ ਨਹੀਂ ਕਦੇ ਹੁੰਦੀ।
ਹੂੰ। ਹੂੰ।
ਜਿਸ ਸੇਵਾ ਵਿੱਚ ਸਵਾਰਥ ਲੁਕਿਆ ਹੋਵੇ ਉਹ ਕਦੇ ਸੇਵਾ ਨਹੀਂ ਹੋਇਆ ਕਰਦੀ, ਠੀਕ ਆ।
ਹੂੰ।
ਜਿਸ ਯਾਰੀ ਵਿੱਚ ਜਿਸ ਯਾਰੀ ਵਿੱਚ ਸਵਾਰਥ ਪੈਦਾ ਹੋ ਜਾਏ ਉਹ ਕਦੇ ਯਾਰੀ ਹੈ ਨਹੀਂ। ਜਿਸ ਰਿਸ਼ਤੇ ਵਿੱਚ ਜਿੱਦਾਂ ਹੁਣ ਕੋਈ ਆਪਦੀ ਧੀ ਦਾ ਵਿਆਹ ਕਰਦਾ, ਪੁੱਤ ਦਾ ਵਿਆਹ ਕਰਦਾ, ਮਿੱਤਰ ਦੋਸਤ ਜਨਮ ਦਿਨ ਮਨਾਉਂਦੇ ਆ, ਜਦੋਂ ਮੈਂ ਤੈਨੂੰ ਪੰਜ ਹਜ਼ਾਰ ਦਿੱਤਾ ਸੀ ਤੇ ਤੋਂ ਹਜ਼ਾਰ ਵੀ ਨਹੀਂ ਸਰਿਆ, ਜਦੋਂ ਇਹ ਗੱਲਾਂ ਆ ਜਾਣ ਉਹ ਪਿਆਰ ਨਹੀਂ, ਉਹ ਵਪਾਰ ਕਹਿੰਦੇ ਆ ਉਹਨੂੰ, ਠੀਕ ਆ ਨਾ।
ਹਾਂ। ਵਪਾਰ। ਹਾਂ।
ਮਤਲਬ ਮੈਂ ਤੇਰੇ ਪਿੱਛੇ ਮਰਦਾ ਫਿਰਦਾ, ਤੂੰ ਮੇਰਾ ਕੁਝ ਵੀ ਨਹੀਂ ਕਰਿਆ, ਤੂੰ ਮੇਰੇ ਪਿੱਛੇ ਕੀ ਕਰਦਾ?
ਹੂੰ। ਹੂੰ।
ਪਿਆਰ ਦਾ ਤਾਂ ਬਾਬਾ ਜੀ ਦਸਤੂਰ ਹੀ ਇਹੀ ਆ, ਤੁਸੀਂ ਤੁਸੀਂ ਕਰ ਰਹੇ ਹੋ ਪਿਆਰ, ਤੁਸੀਂ ਆਪਦਾ ਕਰਦੇ ਰਹਿਣਾ, ਅਗਲਾ ਕਰੇ ਨਾ ਕਰੇ ਕੋਈ ਇੱਛਾ ਹੀ ਨਹੀਂ ਰੱਖਣੀ ਹੈਗੀ।
ਹੂੰ। ਹੂੰ। ਹੂੰ, ਬਿਲਕੁਲ।
ਅਸਲ ਵਿੱਚ ਅਸੀਂ ਆਪਣੀ ਉਹ ਚਕੋਰ ਨੂੰ ਕਿਹਾ ਕਿਸੇ ਤੂੰ ਸੁਣ ਯਾਰਾ, ਤੂੰ ਚੰਨ ਦੇ ਨਾਲ ਕਾਹਦਾ ਪਿਆਰ ਪਾਇਆ, ਚੰਨ ਚੰਨ ਦਿਨ ਰਾਤ ਪੁਕਾਰਨੀ ਏ, ਖਬਰ ਲੈਣ ਨਾ ਤੇਰੀ ਵਾਰ ਇੱਕ ਵਾਰ ਆਇਆ।
ਹਾਂ। ਹੂੰ।
ਅੱਗੋਂ ਚਕੋਰ ਨੇ ਕਿਹਾ ਵੇ ਤੂੰ ਸੁਣ ਭੈੜਿਆ, ਤੂੰ ਨਾ ਪ੍ਰੇਮ ਦੀ ਸਾਰ ਜਾਣੇ, ਅਸੀਂ ਆਪਣੀ ਲੱਗੀ ਨਿਭਾ ਦੇਣੀ, ਚੰਨ ਯਾਰ ਜਾਣੇ ਭਾਵੇਂ ਨਾ ਜਾਣੇ, ਹਨਾ।
ਹੂੰ। ਕਿਆ ਬਾਤ ਹੈ। ਮੈਂ ਤਾਂ ਤੁਹਾਨੂੰ ਮਿਹਣਾ ਮਾਰਨ ਲੱਗਿਆ ਸੀ ਵੀ ਤੁਸੀਂ ਮੈਨੂੰ ਨਹੀਂ ਵਿਆਹ ਤੇ ਬੁਲਾਇਆ, ਤੁਸੀਂ ਪਹਿਲਾਂ ਹੀ ਗੱਲਾਂ ਕਹਿਤੀਆਂ।
ਔਰ ਅਸਲ ਨਹੀਂ ਪਤਾ ਕੀ, ਬੰਦੇ ਬਹੁਤ ਜ਼ਿਆਦਾ ਮਤਲਬ ਨਾਰਾਜ਼ ਵੀ ਹੋਏ ਤੇ ਇੱਕ ਨਹੀਂ ਤਾਂ ਦੇਖੋ ਤੁਹਾਨੂੰ ਮੈਂ ਦੱਸਾਂਗਾ, ਬੰਦੇ ਨਾਰਾਜ਼ ਵੀ ਹੋਏ ਹਨਾ, ਤੇ ਬਹੁਤ ਸਾਰਿਆਂ ਨੂੰ ਕਹਿਣੋਂ ਵੀ ਰਹਿ ਗਿਆ।
ਹੂੰ। ਨਹੀਂ, ਮੈਂ ਨਾਰਾਜ਼ ਨਹੀਂ ਆ। ਹੂੰ।
ਇੱਕ ਤਾਂ ਤਿਆਰੀਆਂ, ਇੱਕ ਸਾਰਿਆਂ ਨੂੰ ਕਹਿਣਾ, ਤੇ ਉਹ ਮੇਰੇ ਨਾਲ ਜਿਹੜਾ ਤਜਿੰਦਰ ਸਿੰਘ ਹੁੰਦਾ ਮਜਾਰੀ, ਉਹਨੂੰ ਸਾਰੀ ਜ਼ਿੰਮੇਵਾਰੀ ਦਿੱਤੀ ਸੀ, ਕੋਈ ਰਹਿ ਨਾ ਜਾਏ, ਕੋਈ ਰਹਿ ਨਾ ਜਾਏ, ਹਨਾ।
ਹੂੰ। ਹੂੰ।
ਹੁਣ ਮੁਕੇਸ਼ ਆਨੰਦ ਜੀ ਸਾਡੇ ਬਹੁਤ ਸੋਹਣੇ ਸੱਜਣ ਨੇ, ਹਨਾ, ਤੇ ਉਹ ਉਹਨਾਂ ਦੇ ਗੀਤ ਕਰੀਦਾ।
ਹੂੰ।
ਹੁਣ ਉਹ ਮੈਨੂੰ ਪਤਾ ਅੱਜ ਲੱਗ ਰਿਹਾ ਵੀ ਉਹ ਉਹਨਾਂ ਨੂੰ ਕਿਹਾ ਹੀ ਨਹੀਂ ਸੀਗਾ, ਤੇ ਉਹਨੇ ਮੈਨੂੰ ਕਿਹਾ ਸੀ, ਫੋਨ ਕਰਤਾ ਸੀਗਾ।
ਹਾਂ।
ਸੋ ਇਸ ਕਰਕੇ ਕਈ ਵਾਰ ਉਹਦੇ 'ਚ ਰਹਿ ਜਾਂਦਾ, ਤੁਹਾਡੇ ਤੋਂ ਮਾਰੇ ਮਾਫੀ ਮੰਗਦੇ
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਨਹੀਂ ਯਾਦ ਰਹਿੰਦਾ।
ਜਾਂਦੇ ਮੈਂ ਇੱਕ ਸੁਨੇਹਾ ਵੀ ਲੈਣਾ ਚਾਹਾਂਗਾ।
ਹਾਂਜੀ
Nanaksar ਸ਼ਬਦ ਜਿਹੜਾ ਹੈ, ਨਾਨਕ ਨਾਮ ਆ ਜਾਂਦਾ ਜਦੋਂ, ਉਹ ਬਹੁਤ ਵੱਡਾ ਨਾਮ ਹੈ, ਕਿਉਂਕਿ ਗੁਰੂ ਪਾਤਸ਼ਾਹ ਦਾ ਨਾਮ ਹੈ, ਪਹਿਲੀ ਪਾਤਸ਼ਾਹੀ ਦਾ ਨਾਮ ਹੈ Nanaksar.
ਹਾਂਜੀ ਜੀ ਜੀ ਜੀ
ਜਦੋਂ ਇਹਨਾਂ ਦੇ ਵਿੱਚ ਕਈ ਅਜਿਹੇ ਬਾਬੇ ਨੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੀ ਪੋਜ਼ਿਟਿਵਿਟੀ ਵੀ ਕਹਿੰਦੇ ਬਹੁਤ ਸਾਰੀ ਹੈਗੀ ਹੈ, ਉਹਨਾਂ ਨੇ ਬੜੀਆਂ ਸੇਵਾਵਾਂ ਕੀਤੀਆਂ ਨੇ, ਬੜਾ ਕੌਮ ਦੇ ਲਈ ਕੰਮ ਕੀਤਾ ਹੈ, ਭਾਵੇਂ ਉਹ ਇਸ ਤਰੀਕੇ ਦੇ ਨਾਲ ਨਹੀਂ ਸਾਹਮਣੇ ਆਉਂਦੇ।
ਹੂੰ ਆਪਾਂ ਆਪਾਂ ਕਿਸੇ ਦਿਨ ਇਸ ਉਹਦੇ ਤੇ ਵਿਸ਼ੇ ਤੇ ਨਾ ਪ੍ਰੋਪਰ ਤਰੀਕੇ ਨਾਲ ਇੰਟਰਵਿਊ ਕਰਾਂਗੇ।
ਵਿਸ਼ੇ ਤੇ ਹੂੰ
ਤੁਹਾਨੂੰ ਮੈਂ ਅੰਮ੍ਰਿਤਸਰ ਲੈ ਕੇ ਚੱਲੂੰਗਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ।
ਹੂੰ ਹੂੰ
ਜਦੋਂ ਸਰਬੱਤ ਖਾਲਸਾ ਹੋਇਆ ਸੀਗਾ, ਸਰਬੱਤ ਖਾਲਸਾ ਕੋਈ ਜਗ੍ਹਾ ਦੇਣ ਨੂੰ ਨਹੀਂ ਸੀ ਮੰਨਦਾ।
ਹੂੰ ਹੂੰ ਹੂੰ
ਸਰਬੱਤ ਖਾਲਸੇ ਵਾਸਤੇ ਜਗ੍ਹਾ ਦੇਣ ਨੂੰ ਕੋਈ ਨਹੀਂ ਸੀ ਮੰਨਦਾ ਚੱਬੇ ਦੀ ਧਰਤੀ ਤੇ।
ਚੱਬੇ ਦੀ ਧਰਤੀ, ਹੂੰ
ਤੇ ਜਿੱਥੇ ਸਰਬੱਤ ਖਾਲਸਾ ਬੁਲਾਇਆ ਗਿਆ, ਬਾਬਾ ਸੁਖਦੇਵ ਸਿੰਘ ਭੁੱਚੋਂ ਵਾਲੇ ਨੇ ਇਹ ਗੱਲ ਕਹੀ ਆਪਣੇ ਇੱਕ ਸੇਵਾਦਾਰ ਨੂੰ, ਕਹਿੰਦੇ ਵੀ ਪੰਥ ਖਾਲਸੇ ਨੇ ਇਕੱਠਾ ਹੋਣਾ ਹੈ, ਕੋਈ ਨਹੀਂ ਜੇ ਸਰਕਾਰਾਂ ਤੇਰੇ ਕਨੀ ਝਾਕਣਗੀਆਂ ਵੀ ਮਾੜਾ ਵੀ ਹੋ ਜਾਊਗਾ, ਪਰ ਆਪਾਂ ਪੰਥ ਦੀ ਸੇਵਾ ਵੱਧ ਚੜ੍ਹ ਕੇ ਕਰਨੀ ਆ।
ਹੂੰ ਹੂੰ ਹੂੰ
ਤੇ ਉਹ ਜਿਹੜੀ ਜਗ੍ਹਾ ਦੇਣ ਵਾਲਾ ਉਹ ਇੱਕ Nanaksar ਦਾ ਸੰਗੀ ਸੀਗਾ।
ਹੂੰ ਹੂੰ
ਉਹਨੂੰ ਅਸੀਂ ਸਾਡਾ ਭਰਾ ਛੋਟਾ ਉਹ ਸ਼ੇਰਾ ਉਹਨੂੰ ਕਹਿੰਦੇ ਆ, ਉਹਨੇ ਪਰਵਾਹ ਨਹੀਂ ਕੀਤੀ, ਪੰਜ ਕਿੱਲੇ ਉਹਨੇ ਉਸੇ ਟਾਈਮ ਸੰਗਤ ਵਾਸਤੇ ਵਿਹਲੇ ਕਰਤੇ ਵੀ ਸਾਨੂੰ ਜ਼ਮੀਨ ਦਾ ਲਾਲਚ ਨਹੀਂ, ਸਾਡਾ ਖਾਲਸਾ ਇਕੱਠਾ ਹੋਵੇ।
ਹੂੰ
ਠੀਕ ਆ।
ਹੂੰ
ਹੁਣ ਤੁਸੀਂ Nanaksar ਨੂੰ ਇੱਥੇ ਕਿਵੇਂ ਮਾੜਾ ਕਹਿ ਦੋਗੇ? ਔਰ ਉਦੋਂ ਬਾਅਦ ਜਿੱਥੇ ਸਰਬੱਤ ਖਾਲਸਾ ਇਕੱਠਾ ਹੋਇਆ, ਬਾਬੇ ਭੁੱਚੋਂ ਵਾਲਿਆਂ ਨੇ ਮੁੜ ਕੇ ਉਸ ਪਰਿਵਾਰ ਨੂੰ ਜਗ੍ਹਾ ਨਹੀਂ ਵਰਤਣ ਦਿੱਤੀ।
ਹੂੰ ਹੂੰ
ਉਹ ਉਹ ਕਹਿੰਦੇ ਇੱਥੇ ਹੁਣ ਖਾਲਸਾ ਆ ਗਿਆ, ਖਾਲਸੇ ਦੇ ਚਰਨ ਪੈ ਗਏ, ਪੰਜਾਂ ਕਿੱਲਿਆਂ 'ਚ ਸਕੂਲ ਬਣਿਆ ਹੋਇਆ ਉੱਥੇ।
ਹੂੰ ਆਹ ਕਿਆ ਬਾਤ ਹੈ।
ਠੀਕ ਆ, ਇੱਕ ਹਜ਼ਾਰ ਬੱਚਾ ਉੱਥੇ ਸਕੂਲ 'ਚ ਪੜ੍ਹਾਈ ਲੈ ਰਿਹਾ। ਤੇ ਮੈਂ ਹਮੇਸ਼ਾ ਬੇਨਤੀ ਕੀਤੀ ਆ, ਸੀ ਬੀ ਐਸ ਈ ਦੀ ਪੜ੍ਹਾਈ ਆ ਉਹਨਾਂ ਦੇ ਸਕੂਲ 'ਚ, ਸਵੇਰ ਨੂੰ ਉੱਥੇ ਅਰਦਾ ਅਰਦਾਸ ਕਰਕੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਫੇਰ ਕਲਾਸਾਂ 'ਚ ਬੱਚੇ ਜਾਂਦੇ ਆ।
ਹੂੰ ਹੂੰ ਹੂੰ
ਸ਼ਨੀਵਾਰ ਨੂੰ ਤੇ ਉੱਥੇ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਬੱਚਿਆਂ ਨੂੰ ਪੜ੍ਹਾਈ ਜਾਂਦੀ ਆ। ਤੇ ਜਦੋਂ ਨੂੰ ਬੱਚਾ ਨੌਵੀਂ ਕਲਾਸ ਤੱਕ ਜਾਂਦਾ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਾ ਦਿੱਤੀ ਜਾਂਦੀ ਆ।
ਹੂੰ
ਤੁਸੀਂ ਇਹ ਦੱਸੋ ਵੀ ਇਦੋਂ ਵੱਡਾ ਪ੍ਰਚਾਰ ਕੀ ਹੋਊਗਾ?
ਹੂੰ
ਔਰ ਔਰ ਵੱਡੀ ਗੱਲ, ਰੁਪਈਆ ਵੀ ਨਹੀਂ ਲੈਂਦੇ ਉਹ,
ਹੂੰ
ਇੱਕ ਰੁਪਈਆ ਵੀ ਨਹੀਂ ਲੈਂਦੇ। ਮੈਂ ਆਪਾਂ ਇਹ ਲੋਕਾਂ ਨੂੰ ਦਿਖਾਵਾਂਗੇ। ਕਈ ਪਹਿਲੇ ਮੇਰੀ ਇੰਟਰਵਿਊ ਹੋਈ ਸੀ, ਕਹਿੰਦੇ ਕਿੱਥੇ ਨੇ ਸਕੂਲ, ਕੁਛ ਜ਼ਿਆਦਾ ਨਹੀਂ ਦੱਸਦੇ।
ਹੂੰ
ਅੜਤਾਲੀ ਹਜ਼ਾਰ ਬੱਚਾ ਮੈਂ ਗਿਆ ਸੀ, ਅੜਤਾਲੀ ਤੋਂ ਬਵੰਜਾ ਹਜ਼ਾਰ ਤਾਂ ਹੋ ਸਕਦਾ, ਪਰ ਅੜਤਾਲੀ ਤੋਂ ਘੱਟ ਨਹੀਂ ਸਕਦੇ।
ਘੱਟ ਨਹੀਂ। ਹੂੰ ਅੱਛਾ,
ਬਵੰਜਾ ਸਕੂਲ ਨੇ ਉਹਨਾਂ ਦੇ। ਤੇ ਔਰ ਉਹਨਾਂ ਦੀ ਫੀਸ ਕੀ ਆ? ਤੁਸੀਂ ਕੇਸ ਰੱਖਣੇ ਨੇ, ਮਾਤਾ ਪਿਤਾ ਨੇ ਕੇਸ ਰੱਖਣੇ, ਅੰਮ੍ਰਿਤ ਛਕਣਾ ਤੇ ਗੁਰੂ ਸਾਹਿਬ ਦੇ ਲੜ ਲੱਗਣਾ, ਆ ਉਹਨਾਂ ਦੀ ਪੜ੍ਹਾਈ ਦੀ ਫੀਸ ਆ।
ਇਹ ਲੋਕਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਤਾਂ।
ਨਹੀਂ ਪਤਾ, ਪਰੋਸ ਹੀ ਨਹੀਂ ਰਹੇ ਲੋਕੀ, ਕਰ ਹੀ ਨਹੀਂ ਰਹੇ।
ਹੂੰ ਹੂੰ ਹੂੰ
ਹੁਣ ਤੁਸ ਤੁਹਾਨੂੰ ਮੈਂ ਦੱਸਦਾ, ਬਾਬੇ ਭੁੱਚੋ ਵਾਲਿਆਂ ਦੇ ਮੂੰਹ ਚੋਂ ਖੂਨ, ਐਕਸੀਡੈਂਟ ਹੋ ਗਿਆ, ਚੌਦਾਂ ਵਾਰੀ ਤਾਂ ਉਹਨਾਂ ਦੇ ਸਰੀਰ ਦਾ ਆਪਰੇਸ਼ਨ ਹੋਇਆ ਹੋਇਆ, ਤੇ ਬੰਦਾ ਫੇਰ ਸਾਰੀ ਸਾਰੀ ਰਾਤ ਭਜਨ 'ਚ ਬੈਠਾ ਰਹਿੰਦਾ, ਰੈਣ ਸਬਾਈਆਂ 'ਚ ਬੈਠਾ ਰਹਿੰਦਾ।
ਹੂੰ ਹੂੰ
ਇਦੋਂ ਵੱਡੀ ਭਗਤੀ ਕਿਹੜੀ ਆ?
ਹੂੰ
ਅੜਤਾਲੀ ਹਜ਼ਾਰ ਬੱਚਾ ਹੈ ਤਾਂ ਗੁਰਸਿੱਖਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਿਹਾ, ਤੁਸੀਂ ਉਹਨੂੰ ਕਿਉਂ ਨਹੀਂ ਪ੍ਰਮੋਟ ਕਰ ਰਹੇ?
ਹੂੰ ਬਿਲਕੁਲ।
ਹਨਾ? ਤੇ ਇੱਕ Nanaksar 'ਚ ਇੱਕ ਬੰਦੇ ਨੇ ਗਲਤੀ ਕਰਤੀ, ਉਹਨੂੰ ਚੱਕ ਕੇ Nanaksar ਆਏ ਆ, ਠਾਠਾਂ ਐ ਨੇ ਠਾਠਾਂ ਨਾ।
ਹੂੰ ਹੂੰ ਲੋਕਾਂ ਦਾ ਇਹ ਗਿਲਾ ਸੀ ਕਿ ਕਹਿੰਦੇ ਵੀ ਜਿਹੜੇ ਵੱਡੇ ਇਸ, ਇਸ ਚੀਜ਼ ਨੂੰ ਚਲਾਉਣ ਵਾਲੇ ਉਹ ਬੋਲ ਨਹੀਂ ਰਹੇ, ਉਹ ਇਸ ਦੇ ਸਾਹਮਣੇ ਤੇ।
ਬਾਬਾ ਨੇ ਬੋਲੇ ਆ, ਬਾਬਾ ਲੱਖਾ ਸਿੰਘ ਨੇ ਖੁਦ ਤਾਂ ਫੜਾਇਆ ਉਹਨੂੰ ਜਿਹੜੇ ਬੰਦੇ ਨੇ ਉੱਥੇ ਦੁਸ਼ਕਰਮ ਕਰਿਆ।
ਹੂੰ ਹੂੰ
ਹੁਣ ਬਾਬਾ ਲੱਖਾ ਸਿੰਘ, ਇੱਕ ਮੈਂ ਦੋ ਤਿੰਨ ਵਾਰੀ ਮਿਲਿਆ ਉਹਨਾਂ ਨੂੰ, ਉਹ ਬੰਦਾ ਉਦਣ ਬੋਲ ਰਿਹਾ ਸੀ ਆਪਦੇ ਮੂੰਹੋਂ, ਤਾਂ ਬਾਬਾ ਲੱਖਾ ਸਿੰਘ ਉਹਨਾਂ ਨੇ ਬੋਲਣਾ ਹੀ ਆ ਵੀ ਮੈਂ ਆਪਦੀ ਰੋਟੀ ਵੀ ਆਪ ਪਕਾ ਕੇ ਖਾਣਾ, ਪਰ ਤੁਸੀਂ ਚਲੇ ਜਾਓ, ਹੁਣ ਤੁਹਾਨੂੰ ਵੀ ਰੋਟੀ ਆਪ ਪਾ ਕੇ ਦੇਣੀ ਉਹਨਾਂ ਨੇ।
ਹੂੰ
ਹਾਲਾਂਕਿ ਲੱਖਾ ਸਿੰਘ ਬਾਬਾ ਇੱਕ ਸ਼ਖਸੀਅਤ ਆ, ਤੁਹਾਨੂੰ ਵੀ ਪ੍ਰਸ਼ਾਦ ਉਹਨਾਂ ਨੇ ਆਪ ਪਾ ਕੇ ਦੇਣਾ।
ਹੂੰ ਹੂੰ ਹੂੰ
ਮਤਲਬ ਕਿ ਵੀ ਅਸੀਂ ਕਿਸੇ ਪਿੱਛੇ ਕਿਸੇ ਦੂਸਰੇ ਬੰਦੇ ਦੀ ਕਿਰਦਾਰ ਕੁਸ਼ੀ ਨਾ ਕਰੀਏ। ਉਹ ਬੰਦਾ ਦੇਹਰਾਦੂਨ ਬੈਠਾ ਸੀਗਾ ਤੇ ਉੱਥੇ ਪੁਲਿਸ ਭੇਜੀ ਉਹਨਾਂ ਨੇ, ਕਹਿੰਦੇ ਵੀ ਫਟਾਫਟ ਫੜੋ ਇਹਨੂੰ ਬੰਦੇ ਨੂੰ।
ਹੂੰ। ਹੂੰ।
ਠੀਕ ਆ। ਹੁਣ ਨਾਨਕਸਰ ਨੂੰ ਆਪਾਂ ਬਦਨਾਮ ਕਰਾਂਗੇ, ਉਹ ਬਾਬਾ ਨੰਦ ਸਿੰਘ ਜੀ ਦਾ ਘਰ ਆ, ਬਹੁਤ ਵੱਡੇ।
ਹੂੰ। ਹੂੰ।
ਹੁਣ ਸਾਡਾ ਪੰਜਾਬ ਵੀ ਤਾਂ ਸਾਡਾ ਇੱਕ ਘਰ ਹੀ ਆ।
ਬਿਲਕੁਲ।
ਮੇਰੀ ਗੱਲ ਸੁਣੋ, ਹਿੰਦੁਸਤਾਨ ਵੀ ਸਾਡਾ ਇੱਕ ਘਰ ਆ, ਇਹ ਬ੍ਰਹਿਮੰਡ ਸਾਰਾ ਹੀ ਸਾਡਾ ਇੱਕ ਘਰ ਆ।
ਹੂੰ। ਹੂੰ।
ਰੱਬ ਨੇ ਯਕੀਨ ਕਰਕੇ ਸਾਨੂੰ ਆਪਦੀ ਸ੍ਰਿਸ਼ਟੀ ਦੇਖਣ ਵਾਸਤੇ ਭੇਜਤਾ।
ਹੂੰ।
ਜਿਹੜਾ ਇੱਥੇ ਗੰਦ ਪਾਊਗਾ, ਕਿੰਨੇ ਲੋਕ ਕਰ ਹੀ ਰਹੇ ਨੇ, ਤੇ ਉਹ ਨਿਆਂ ਤਾਂ ਫਿਰ ਮਾਲਕ ਨੇ ਕਰਨਾ ਹੀ ਆ ਨਾ।
ਹੂੰ। ਬਿਲਕੁਲ।
ਤੇ ਬਾਬਾ ਨੰਦ ਸਿੰਘ ਦੇ ਘਰ ਨੂੰ ਜਿਹੜਾ ਨਿੰਦੂਗਾ ਜਾਂ ਨਾਨਕਸਰ ਦੀ ਜਿਹੜਾ ਨਿੰਦਿਆ ਕਰੂਗਾ ਜਾਂ ਨਾਨਕਸਰ ਨੂੰ ਨਜਾਇਜ਼ ਬੋਲੂਗਾ, ਇਹ ਗੱਲ ਮੇਰੀ ਚੇਤੇ ਰੱਖਿਓ, ਇਸ ਜਹਾਨ ਵੀ ਮੂੰਹ ਕਾਲਾ ਹੋਣਾ ਤੇ ਗਾਂਹ ਦੇ ਜਹਾਨ ਵੀ ਕਾਲਾ ਹੋਣਾ।
ਹੂੰ। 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 ਬਿਲਕੁਲ।
ਸੱਚ ਨੂੰ ਸੱਚ ਕਹਿਣਾ ਇਹ ਪਾਪ ਨਹੀਂ ਹੁੰਦਾ, ਪਰ ਸੱਚ ਨੂੰ ਝੂਠ ਕਹਿਣਾ ਇਹ ਪਾਪ ਹੁੰਦਾ, ਹਨਾ।
ਹੂੰ। ਹੂੰ। ਬਿਲਕੁਲ।
ਸੋ ਨਾਨਕਸਰ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ।
ਹੂੰ।
ਬਾਬਾ ਗੁਰਚਰਨ ਸਿੰਘ ਜੀ ਉੱਥੇ ਰਹਿ ਰਹੇ ਆ, ਬਹੁਤ ਵੱਡੀਆਂ ਉਹਨਾਂ ਦੇ ਵੱਡੇ ਸਕੂਲ ਚੱਲ ਰਹੇ ਨੇ। ਬਾਬਾ ਗੁਰਜੀਤ ਸਿੰਘ ਜੀ ਦਿਨ ਰਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰ ਰਹੇ ਆ ਉੱਥੇ। ਉਹਨਾਂ ਦੀ ਸੇਵਾ ਜਿਹੜੀ ਆ, ਉਹਨਾਂ ਦਾ ਜਿਹੜਾ ਗੁਰੂ ਸਾਹਿਬ ਕੋਲ ਜਾਣਾ, ਉਹ ਲੋਕੀ ਦੇਖ ਕੇ ਉਹਨੂੰ ਕਿੰਨੇ ਲੋਕ ਸਿੱਖ ਸਾਜ ਰਹੇ ਨੇ। ਬੋਲਦੇ ਥੋੜ੍ਹੀ ਆ, ਪ੍ਰਚਾਰ ਥੋੜ੍ਹੀ ਕਰਦੇ ਆ ਉਹ, ਪਰ ਉਸ ਦੇ ਚੀਜ਼ ਨੂੰ ਦੇਖ ਕੇ ਹੀ ਕਹਿਣ ਦਾ ਭਾਵ ਆ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਚੰਗੇ ਮਾੜੇ ਬੰਦੇ ਹਰ ਇੱਕ ਧਰਮ ਸੁਸਾਇਟੀਆਂ 'ਚ ਹਮੇਸ਼ਾ ਮੈਂ ਕਹਿਣਾ ਹੁੰਦੇ ਆ, ਪਰ ਕਿਸੇ ਇੱਕ ਪਿੱਛ ਇੱਕ ਬੰਦੇ ਪਿੱਛੇ ਲੱਗ ਕੇ ਸਾਰੀਆਂ ਸੇਵਾਵਾਂ ਤੇ ਮਿੱਟੀ ਨਹੀਂ ਪਾ ਦੇਣੀ ਚਾਹੀਦੀ ਹੁੰਦੀ।
ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ, ਬਹੁਤ ਸ਼ੁਕਰੀਆ ਬਾਬਾ ਜੀ ਸਮਾਂ ਦਿੱਤਾ, ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।